ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਵਿੱਚ ਭਾਈ ਮਨਦੀਪ ਸਿੰਘ ਖਾਲਸਾ ਦੇ ਹੱਕ ਵਿੱਚ ਸਮੁੱਚੀਆਂ ਪੰਥਕ ਧਿਰਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਪਿੰਡ ਗੰਡੀਵਿੰਡ ਵਿਖੇ ਭਾਈ ਜਗਰਾਜ ਸਿੰਘ ਲਾਲਾ ਨੰਗਲ ਦੀ ਅਗਵਾਈ ਹੇਠ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਵੱਡੀ ਚੋਣ ਇਕੱਤਰਤਾ ਹੋਈ। ਇਸ ਵਿੱਚ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਉਮੀਦਵਾਰ ਭਾਈ ਮਨਦੀਪ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਬਾਪੂ ਤਰਸੇਮ ਸਿੰਘ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਕੋਆਰਡੀਨੇਟਰ ਭਾਈ ਪਰਮਜੀਤ ਸਿੰਘ ਜੌਹਲ ਅਤੇ ਭਾਈ ਮਨਦੀਪ ਸਿੰਘ ਡੇਰਾ ਬਾਬਾ ਨਾਨਕ ਨੇ ਵੀ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ। Bureau report, Fateh time channel. Johal ਸਾਹਿਬ, ਅੱਜ ਤੁਸੀਂ ਭਾਈ ਮਨਦੀਪ ਸਿੰਘ ਜੀ ਦੇ ਹੱਕ 'ਚ ਜਿਹੜਾ ਪਿੰਡ ਗੰਡੀਵਿੰਡ ਆਏ ਜੇ, ਇੱਥੇ ਕੀ ਪ੍ਰੋਗਰਾਮ ਆ ਤੇ ਕਿਹੋ ਜਿਹਾ ਸੰਗਤ ਵੱਲੋਂ ਜਿਹੜਾ ਆ ਹੁੰਗਾਰਾ ਮਿਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇਹ ਗੰਡੀ ਪਿੰਡ ਦੇ ਵਿੱਚ ਜਿਹੜੇ ਸਾਡੇ ਪਿੰਡਾਂ ਦੇ ਸਾਰਿਆਂ ਦੇ ਪ੍ਰੋਗਰਾਮ ਚੱਲ ਰਹੇ ਆ ਪ੍ਰਚਾਰ ਦੇ, ਉਹਦੀ ਲੜੀ ਦੇ ਤਹਿਤ ਇੱਥੇ ਪਹੁੰਚੇ ਆ। ਸੋ ਅੱਜ ਗੰਡੀ ਪਿੰਡ ਦੇ ਵਿੱਚ ਸੰਗਤ ਨੇ ਬੜਾ ਵੱਡਾ ਹੁੰਗਾਰਾ ਦਿੱਤਾ। ਤੁਸੀਂ ਦੇਖ ਰਹੇ ਆ ਕਿੰਨੀ ਸੰਗਤ ਬਾਹਰ ਨਿਕਲ ਕੇ ਆਈ ਆ। ਸੋ ਸਭ ਤੋਂ ਪਹਿਲਾਂ ਤਾਂ ਤਰਨਤਾਰਨ ਦੇ ਲੋਕਾਂ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਇੰਨਾ ਉਤਸ਼ਾਹ ਇਸ ਇਲੈਕਸ਼ਨ ਦੇ ਵਿੱਚ ਭਾਈ ਮਨਦੀਪ ਸਿੰਘ ਜਿਹੜੇ ਸਾਡੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਪਿਛਲੇ 3-4 ਦਿਨਾਂ ਤੋਂ ਭਰਵੀਆਂ ਮੀਟਿੰਗਾਂ ਕਰਦੇ ਆ ਰਹੇ ਹਾਂ। ਹੁੰਮ ਹੁਮਾ ਕੇ ਸੰਗਤ ਬੜੀ ਪਹੁੰਚ ਰਹੀ ਆ। ਸੋ ਉਹਦੇ ਲਈ ਅੱਜ ਉਸੇ ਕੜੀ ਦੇ ਤਹਿਤ ਅਸੀਂ ਗੰਡੀ ਪਿੰਡ ਵਿੱਚ ਪਹੁੰਚੇ ਹਾਂ। ਇੱਥੇ ਸੰਗਤ ਦੇਖੋ, ਨੌਜਵਾਨਾਂ ਦੇ ਵਿੱਚ ਉਤਸ਼ਾਹ ਕਿੰਨਾ, ਸਾਰੇ ਹੀ ਇੱਥੇ ਆਏ ਨੇ।
ਜੌਹਲ ਸਾਹਿਬ, ਜਿਸ ਤਰ੍ਹਾਂ ਸਰਕਾਰ ਵੱਲੋਂ ਭਾਈ ਚਮਕੌਰ ਸਿੰਘ ਤੇ ਭਾਈ ਰਜਿੰਦਰ ਸਿੰਘ ਤਲਵੰਡੀ ਤੇ ਪਰਚਾ ਦਰਜ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜਿਹੜਾ ਉਹ ਪਰਚਾ ਦਰਜ ਕੀਤਾ ਗਿਆ, ਸਰਕਾਰ ਦੀ ਮਨਸ਼ਾ ਇੱਥੋਂ ਸਾਬਤ ਹੁੰਦੀ ਆ ਕਿ ਉਹ ਚੰਗੀ ਨਹੀਂ ਹੈਗੀ। ਉਹਦਾ ਕਾਰਨ ਹੈ ਇੱਕ ਕਿ ਜੇ ਕੋਈ ਗੱਲ ਉਹਨਾਂ ਦੇ ਕੋਲ ਕੰਪਲੇਂਟ ਸਰਕਾਰ ਕੋਲ ਗਈ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਜਿਹੜੀ ਦੂਸਰੀ ਧਿਰ ਸੀਗੀ, ਉਹਨੂੰ ਵੀ ਬੁਲਾ ਕੇ ਉੱਥੇ ਪੁੱਛਿਆ ਜਾਂਦਾ ਕਿ ਇਹ ਕੰਪਲੇਂਟ ਆਈ ਆ ਤੁਹਾਡੇ ਖਿਲਾਫ, ਤੁਸੀਂ ਵੀ ਆਪਣਾ ਸਪਸ਼ਟੀਕਰਨ ਦਿਓ। ਸੋ ਉਹਨਾਂ ਨੇ ਬਿਲਕੁਲ ਉਹਨਾਂ ਨੂੰ ਪੁੱਛਿਆ ਨਹੀਂ ਹੈਗਾ ਔਰ ਉਹ ਜਿਹੜੇ ਪਰਚਾ ਸੀਗਾ, ਉਹ ਪਰਚਾ ਕਰਕੇ ਉਹਨਾਂ ਦੇ ਦੱਸਿਆ। ਅਸੀਂ ਸਮਝਦੇ ਹਾਂ ਕਿ ਸਰਕਾਰ ਬੌਖਲਾਹਟ ਦੇ ਵਿੱਚ ਆ ਗਈ ਆ। ਉਹ ਆਪਣਾ ਤਾਮ ਝਾਮ ਜੋ ਵੀ ਹੈਗਾ ਆ, ਉਹ ਵਰਤਣਾ ਚਾਹੁੰਦੀ ਆ ਕਿ ਜਿਹੜੇ ਸਾਡੇ ਕੰਮ ਕਰਨ ਵਾਲੇ ਸੇਵਾਦਾਰ ਆ, ਉਹਨਾਂ ਨੂੰ ਕੰਮ ਤੋਂ ਰੋਕਿਆ ਜਾਵੇ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀਗੇ ਕਿ ਅਸੀਂ ਕੰਮ ਕਰਾਂਗੇ ਤੇ ਵੋਟਾਂ ਨਹੀਂ ਮੰਗਣ ਆਵਾਂਗੇ, ਅੱਜ ਤਰਨਤਾਰਨ ਹਲਕੇ 'ਚ ਵਾਰ-ਵਾਰ ਵੋਟਾਂ ਮੰਗਣ ਆ ਰਹੇ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਕਿ ਜੇ ਇਹਨਾਂ ਨੇ ਕੰਮ ਕੀਤਾ ਹੁੰਦਾ ਤੇ ਇਹਨਾਂ ਨੂੰ ਇਹਨਾਂ ਦੀ ਪਾਰਟੀ ਦਾ ਕੋਈ ਵਲੰਟੀਅਰ ਤਾਂ ਇਹਨਾਂ ਨੂੰ ਮਿਲਦਾ ਨਾ, ਜਿਹਨੂੰ ਇੱਥੋਂ ਚੋਣ ਲੜਾਉਂਦੇ। ਸੋ ਇੱਥੋਂ ਦਾ ਜਿਹੜਾ ਕੈਂਡੀਡੇਟ ਬਣਾਇਆ, ਉਹ ਵੀ ਅਕਾਲੀ ਦਲ ਦੇ ਵਿੱਚੋਂ ਆਇਆ ਹੋਇਆ ਉਹ ਆਦਮੀ ਲੈ ਕੇ ਆਂਦਾ, ਜਿਹਨੂੰ 2022 ਦੇ ਵਿੱਚ ਜਦੋਂ ਇਲੈਕਸ਼ਨ ਸੀਗੀ ਤਾਂ ਉਸ ਵੇਲੇ ਭਗਵੰਤ ਮਾਨ ਕਹਿੰਦਾ ਸੀ ਕਿ ਇਹ ਨਸ਼ੇ ਦਾ ਸੌਦਾਗਰ ਆ, ਉਹਦੀਆਂ ਵੀਡੀਓ ਵੀ ਪਈਆਂ ਨੇ ਹੱਲੇ।
ਸੋ ਮੈਂ ਇਹ ਸਮਝਦਾ ਕਿ ਉਦੋਂ ਜੇ ਨਸ਼ੇ ਦਾ ਸੌਦਾਗਰ ਸੀ ਤੇ ਅੱਜ ਫਿਰ ਉਹਨੂੰ ਇਹਨਾਂ ਨੇ ਟਿਕਟ ਕਿੱਦਾਂ ਦੇ ਕੇ ਪਾਰਟੀ ਵੱਲੋਂ ਖੜ੍ਹੇ ਕਰ ਲਿਆ? ਸੋ ਇਹਦਾ ਮਤਲਬ ਇਹ ਆ ਕਿ ਇਹਨਾਂ ਦੇ ਕੋਲ ਕੋਈ ਵੀ ਇਹੋ ਜਿਹਾ ਇਨਸਾਨ ਹੈ ਨਹੀਂ ਜਿਹੜਾ ਕੋਈ ਪਾਰਟੀ ਦਾ ਸੇਵਾਦਾਰ ਹੋਵੇ ਜਾਂ ਸਾਫ਼ ਸੁਥਰੇ ਅਕਸ ਵਾਲਾ ਹੋਵੇ। ਸੋ ਇਹੋ ਜਿਹੇ ਲੋਕਾਂ ਨੂੰ ਇਹ ਇਲੈਕਸ਼ਨ ਲੜਾ ਰਹੇ ਨੇ। ਸੋ ਲੋਕ ਬੜੇ ਤਰਨਤਾਰਨ ਦੇ ਸਿਆਣੇ ਨੇ, ਇਹ ਸਾਰਾ ਕੁਝ ਸਮਝਦੇ ਤੇ ਦੇਖਦੇ ਵੀ ਨੇ।
ਭਾਈ ਮਨਦੀਪ ਸਿੰਘ ਜੀ, ਅੱਜ ਤੁਸੀਂ ਪਿੰਡ ਗੰਡੀਵਿੰਡ ਆਏ ਜੇ, ਕਿਸ ਤਰ੍ਹਾਂ ਦਾ ਸੰਗਤ ਦਾ ਹੁੰਗਾਰਾ, ਕਿਹੋ ਜਿਹਾ ਉਤਸ਼ਾਹ ਸੰਗਤ 'ਚ?
ਬਹੁਤ ਸੋਹਣਾ ਉਤਸ਼ਾਹ ਜੀ, ਜਿੰਨਾ ਅਸੀਂ ਸੋਚਦੇ ਹਾਂ ਉਸ ਤੋਂ ਕਈ ਗੁਣਾ ਉੱਪਰ ਉਤਸ਼ਾਹ ਜੀ। ਬਹੁਤ ਜ਼ਿਆਦਾ ਸੰਗਤਾਂ ਪਿਆਰ, ਮਾਣ, ਸਤਿਕਾਰ ਕਾਫੀ ਜ਼ਿਆਦਾ ਦੇ ਰਹੀਆਂ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਪ੍ਰਧਾਨ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਪਿੱਛੇ ਜਿਹੇ ਕਿ ਅਸੀਂ ਸਰਕਾਰ 2027 ਦੇ ਵਿੱਚ ਜਿਹੜੀ ਆ ਮਾਲਵੇ 'ਚ ਬਣਾਵਾਂਗੇ, ਤੇ ਹੁਣ ਮਾਝੇ 'ਚ ਰੋਜ਼ ਆਉਂਦੇ ਨੇ, ਮਾਝੇ ਵਾਲਿਆਂ ਨੂੰ ਕੀ ਬੇਨਤੀ ਕਰਨੀ ਚਾਹੋਗੇ?
ਇਹ ਮਾਝੇ ਵਾਲਿਆਂ ਨੂੰ ਜੀ ਇਹਨਾਂ ਨੂੰ ਜਵਾਬ ਦੇ ਦੇਣਾ 11 ਤਰੀਕ ਨੂੰ। ਇਹ ਸਰਕਾਰ ਮਾਲਵੇ 'ਚ ਵੀ ਨਹੀਂ ਬਣਨੀ ਹੁਣ। ਜਿਹੜੇ ਕਹਿੰਦੇ ਨਾ ਮਾਝੇ ਨੂੰ ਲੋੜ ਨਹੀਂ ਹੈ, ਇਹ ਮਾਲਵੇ 'ਚ ਵੀ ਨਹੀਂ ਹੁਣ ਬਣੀ, ਚੇਤਾ ਰੱਖਣ ਜਿਹੜੇ ਜਵਾਬ ਦਿੰਦੇ ਪਏ ਨੇ। ਕੋਈ ਮੰਤਰੀ ਆਏ, ਕਹਿੰਦੇ ਇਹਨਾਂ ਦੇ ਗੁੱਲੀ ਘਾਟ ਹੈਗੇ ਨੇ। ਮੈਂ ਗੁੱਲੀ ਘਾਟ ਮੈਂ ਕਹਿੰਦਾ ਆਪਣੇ ਆਪ ਨੂੰ, ਮੈਂ ਹੈਗਾ ਰਾਮਗੜ੍ਹੀਆ, ਮੈਂ ਗੁੱਲੀ ਘਾਟ, ਸਾਨੂੰ ਸ਼ਰਮ ਥੋੜ੍ਹੀ ਇਹ 'ਚ ਕੋਈ। ਦੇਖੋ, ਕਿਰਤ ਕਰਦੇ ਆ, ਪਰ ਇਹੋ ਜਿਹੀ ਬਿਆਨਬਾਜ਼ੀ ਮੰਤਰੀ ਨੂੰ ਇੱਕ ਸ਼ੋਭਾ ਨਹੀਂ ਦਿੰਦੀ ਕਿ ਸਾਨੂੰ ਮਾਲਵੇ 'ਚ ਸਰਕਾਰ ਬਣਾਉਣਾ, ਕਿ ਸਾਨੂੰ ਮਾਝੇ ਦੀ ਲੋੜ ਨਹੀਂ। ਇਹ ਭਾਜੀ ਗਲਤ ਹੈ। ਇਹ ਚੈਲੰਜ ਕਰਦੇ ਪਏ ਇੱਕ ਹਿਸਾਬ ਨਾਲ ਮਾਝੇ ਨੂੰ। ਇਹ ਮਾਝੇ ਵਾਲੇ ਜਵਾਬ ਦੇਣਗੇ ਇਹਨਾਂ ਨੂੰ 11 ਤਰੀਕ ਨੂੰ। 14 ਤਰੀਕ ਰਿਜ਼ਲਟ ਆਏਗਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿਹਦੀ ਸਰਕਾਰ ਇੱਥੇ ਬਣਦੀ।
ਤੇ ਦੇਖਣ ਚ ਆਇਆ ਕਿ ਜਿਵੇਂ ਕਿ ਪੰਥਕ ਮੋਰਚੇ ਵੱਲੋਂ ਤੁਹਾਨੂੰ ਉਮੀਦਵਾਰ ਬਣਾਇਆ ਗਿਆ ਆ, ਜਿਹੜੇ ਦੂਸਰੇ ਜਿਨ੍ਹਾਂ ਨੇ ਤੁਹਾਨੂੰ ਸਹਿਯੋਗ ਕੀਤਾ ਗਿਆ, ਬਹੁਤ ਘੱਟ ਦੇਖੇ ਜਾਂਦੇ ਪਏ ਆ ਗਰਾਊਂਡ ਤੇ, ਕੀ ਕਾਰਨ ਹੈ ਜੀ ਇਹ?
ਨਹੀਂ ਦੇਖੋ, ਗਰਾਊਂਡ ਤੇ ਦਰਅਸਲ ਸਾਰੀਆਂ ਟੀਮਾਂ ਸਪੋਰਟ ਕਰ ਰਹੀਆਂ, ਸਾਰੀਆਂ ਟੀਮਾਂ ਹਰ ਪਿੰਡ 'ਚ ਵਿਚਰਦੀਆਂ ਪਈਆਂ। ਹੁਣ ਇੱਕ ਟੀਮ ਲੱਗੀ ਹੈ ਕਿ ਤੁਸੀਂ ਆ ਕੇ ਪੂਰਾ ਨਾਲ ਨਾਲ ਚੱਲਣਾ, ਇੱਕ ਟੀਮ ਨੀਚੇ ਗਰਾਊਂਡ 'ਚ ਆ ਕੇ ਸਾਰੇ ਇਕੱਠੇ ਕਰਦੇ ਪਏ, ਸਪੋਰਟ ਸਾਰੇ ਕਰਦੇ ਪਏ ਜੀ। ਕੱਲ੍ਹ ਮੇਰੇ ਖਿਆਲ ਬੀਬੀ ਖਾਂੜਾ ਜੀ ਦਾ ਵੀ ਬਿਆਨ ਆ ਚੁੱਕਾ ਹੈ। ਸਪੋਰਟ ਸਾਰੇ ਦਿਲੋਂ ਕਰਦੇ ਪਏ, ਬੜੇ ਪ੍ਰੇਮ ਨਾਲ ਕਰਦੇ ਪਏ, ਇਹ ਨਹੀਂ ਕਿ ਉੱਪਰੋਂ ਲੋਕ ਵਿਖਾਵਾ, ਸਾਰੇ ਕਰਦੇ ਪਏ।
ਤੁਹਾਨੂੰ ਕੀ ਲੱਗਦਾ ਕਿ 2027 ਦੇ ਵਿੱਚ ਜਿਸ ਤਰ੍ਹਾਂ ਹੁਣ ਤੁਹਾਡੀ ਚੋਣ ਮੁਹਿੰਮ 'ਚ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਗਈਆਂ ਆ, 2027 ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੋਰਚਾ ਬਣਨ ਦਾ ਚਾਂਸ ਲੱਗਦਾ ਤੁਹਾਨੂੰ?
ਦੇਖੋ, ਮੈਂ ਤੇ ਕਹਿ ਲਓ ਕਿ ਬੜਾ ਕਰਮਾਂ ਭਾਗਾਂ ਵਾਲਾ ਸਾਡਾ ਪਰਿਵਾਰ ਆ, ਜਿਹੜਾ ਕਿ ਸਾਰਾ ਇੱਕ ਸਿਸਟਮ ਕਹਿ ਲਓ, ਸਾਰੇ ਧਿਰ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਗਏ। ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਵਾਂ ਕਿ 2027 ਵਿੱਚ ਅਸੀਂ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਹੋ ਕੇ ਲੜਾਂਗੇ ਤੇ ਫੇਰ ਹੀ ਸਾਨੂੰ ਕਾਮਯਾਬੀ ਮਿਲਣੀ ਹੈ। ਤੇ ਜੇ ਆਪਾਂ ਇਕੱਲੇ ਇਕੱਲੇ ਹੋ ਕੇ ਲੜਾਂਗੇ, ਅਸੀਂ ਕਦੀ ਕਾਮਯਾਬ ਨਹੀਂ ਹੋ ਸਕਦੇ। ਸਾਨੂੰ ਇੱਦਾਂ ਹੀ ਕੁੱਟਦੇ ਮਾਰਦੇ ਰਹਿਣਾ ਇਹਨਾਂ ਨੇ, ਕਦੀ ਸਾਨੂੰ ਕਾਮਯਾਬੀ ਨਹੀਂ ਮਿਲਣੀ ਇਸ ਚੀਜ਼ ਦੀ।
ਤੇ ਭਾਈ ਸਾਹਿਬ, ਚੋਣ ਨਿਸ਼ਾਨ ਜਿਹੜਾ ਅਲਾਟ ਹੋ ਗਿਆ ਤੁਹਾਨੂੰ?
ਹਾਂਜੀ ਹਾਂਜੀ, ਦੇਖੋ, ਸਾਨੂੰ ਕੱਲ੍ਹ ਹੀ ਪਤਾ ਲੱਗਾ ਸੀ। ਚੋਣ ਨਿਸ਼ਾਨ ਮੇਰਾ ਬਾਲਟੀ ਹੈ, 14 ਨੰਬਰ ਦੇ ਨਿਸ਼ਾਨ ਹੈ, ਚੋਣ ਨਿਸ਼ਾਨ। ਤੇ ਮੈਂ ਤੁਹਾਡੇ ਮਾਧਿਅਮ ਨਾਲ ਬੇਨਤੀ ਵੀ ਕਰਨਾ ਚਾਹੁੰਦਾ ਸਾਰੀ ਸੰਗਤਾਂ ਨੂੰ, ਹੱਥ ਜੋੜ ਕੇ ਇੱਕ ਵਾਰੀ ਮੌਕਾ ਜ਼ਰੂਰ ਦਿਓ, ਤਰਨਤਾਰਨ ਦਾ ਨਕਸ਼ਾ ਹੀ ਬਦਲ ਕੇ ਰੱਖ ਦਿਆਂਗੇ। ਇੰਨੀ ਕੁ ਮਤਲਬ ਗੁਰੂ ਸਾਹਿਬ ਕਿਰਪਾ ਰੱਖਣਗੇ 14 ਨੰਬਰ ਦਾ ਨਿਸ਼ਾਨ ਜੇ, ਬਾਲਟੀ ਚੋਣ ਨਿਸ਼ਾਨ ਹੈ ਜੀ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਅੱਜ ਜਿਹੜਾ ਇੱਥੇ ਗੰਡੀਵਿੰਡ ਦੇ ਵਿੱਚ ਇਕੱਠ ਹੋਇਆ ਹੈ, ਕਿਹੋ ਜਿਹਾ ਸੰਗਤ ਦਾ ਸਹਿਯੋਗ ਮਿਲਿਆ?
ਆਈ ਹੋਈ ਸਾਰੀ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਤਰਨਤਾਰਨ ਜਿਹੜੀ ਜਿਮਨੀ ਚੋਣ ਹੋ ਰਹੀ, ਸਹੀ ਰਿਪੋਰਟਾਂ ਜਿਹੜੀਆਂ ਤੁਸੀਂ ਸਮਾਜ ਵਿੱਚ ਭੇਜ ਰਹੇ ਹੋ। ਅੱਜ ਜਿਹੜਾ ਪ੍ਰੋਗਰਾਮ ਗੰਡੀਵਿੰਡ ਹੋਇਆ ਜੀ, ਬੜੀ ਚੜ੍ਹਦੀ ਕਲਾ ਦੇ ਨਾਲ ਹੋਇਆ, ਸਾਰਾ ਪਿੰਡ ਦੇ ਸਹਿਯੋਗ ਦੇ ਨਾਲ, ਇਹਨਾਂ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਸੁਹਿਰਦ ਸੱਜਣ ਇੱਥੇ ਬਜ਼ੁਰਗਾਂ ਦੇ ਸਹਿਯੋਗ ਨਾਲ, ਹਰ ਇੱਕ ਭਾਈਚਾਰੇ ਨੇ ਇੱਥੇ ਤਗੜੇ ਹੋ ਕੇ ਹਾਂ ਦਾ ਨਾਰਾ ਮਾਰਿਆ ਭਾਈ ਮਨਦੀਪ ਸਿੰਘ ਨੂੰ, ਤੇ ਇਹ ਵਿਸ਼ਵਾਸ ਦਿਵਾਇਆ ਕਿ ਵੱਡੀ ਲੀਡ ਦੇ ਵਿੱਚ ਗੰਡੀਵਿੰਡ ਤੋਂ ਆਪਾਂ ਭਾਈ ਮਨਦੀਪ ਸਿੰਘ ਜੀ ਨੂੰ, ਭਰਾਤਾ ਭਾਈ ਸੰਦੀਪ ਸਿੰਘ ਸੰਨੀ ਜੀ ਨੂੰ ਜਿਤਾਵਾਂਗੇ।
ਜਿਵੇਂ ਪੰਥਕ ਜਿਹੜੀਆਂ ਧਿਰਾਂ ਸੀ, ਸਾਰੀਆਂ ਨੇ ਇਕੱਠੇ ਹੋ ਕੇ ਜਿਹੜਾ ਆ ਭਾਈ ਮਨਦੀਪ ਸਿੰਘ ਦੇ ਹੱਕ 'ਚ ਪ੍ਰਚਾਰ ਸ਼ੁਰੂ ਕੀਤਾ, ਤੇ ਮਤਲਬ ਸਾਰੀਆਂ ਧਿਰਾਂ ਇੱਕ ਪਲੇਟਫਾਰਮ ਤੇ ਕਰ ਰਹੀਆਂ ਜਾਂ ਅੱਡ ਅੱਡ ਕਰ ਰਹੀਆਂ?
ਬਿਲਕੁਲ ਜੀ, ਇਹ ਤਾਂ ਸਾਨੂੰ ਕੋਈ ਕਹਿਣ ਦੀ ਬਹੁਤੀ ਲੋੜ ਨਹੀਂ, ਕਿਉਂਕਿ ਗਰਾਊਂਡ ਤੇ ਤੁਸੀਂ ਵੇਖ ਰਹੇ ਜੇ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ ਭਾਈ ਮਨਦੀਪ ਸਿੰਘ ਨੂੰ ਜਿਤਾਉਣ ਵਾਸਤੇ, ਕਿਉਂਕਿ ਉਹ ਭਾਈ ਸੰਦੀਪ ਸਿੰਘ ਸੰਨੀ ਯੋਧੇ ਦਾ ਸਤਿਕਾਰ ਕਰਦੀਆਂ ਨੇ। ਤੇ ਅੱਜ ਵੀ ਤੁਸੀਂ ਵੇਖਿਆ ਵੱਖ-ਵੱਖ ਪ੍ਰੋਗਰਾਮਾਂ ਤੇ ਸਾਰੀਆਂ ਧਿਰਾਂ ਜਿਹੜੀਆਂ ਨੇ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਮਨਦੀਪ ਸਿੰਘ ਨੂੰ ਜਿਤਾਉਣ ਲਈ ਬਿਲਕੁਲ ਤਤਪਰ ਹੋਈਆਂ ਨੇ।
ਤਰਨਤਾਰਨ ਦੀ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਤਰਨਤਾਰਨ ਦੀ ਸੰਗਤ ਨੂੰ ਮੈਂ ਤੇ ਇਹੋ ਅਪੀਲ ਕਰਾਂਗਾ ਕਿ ਤੁਸੀਂ ਯੋਧੇ ਹੋ, ਪਹਿਲਾਂ ਵੀ ਤੁਸੀਂ ਸਮੇਂ-ਸਮੇਂ ਅਨੁਸਾਰ ਇਤਿਹਾਸ ਰਚਨੇ ਤੇ ਤੁਸੀਂ ਪੂਰੀ ਪੰਜਾਬ ਦੀ ਹਵਾ ਬਦਲ ਕੇ ਰੱਖਤੀ ਆ, ਤੇ ਐਤਕੀ ਸਾਨੂੰ ਪੂਰਾ ਵਿਸ਼ਵਾਸ ਆ ਕਿ ਤੁਸੀਂ ਭਾਈ ਮਨਦੀਪ ਸਿੰਘ ਜੀ ਨੂੰ ਵੱਡੀ ਲੀਡ ਦੇ ਨਾਲ ਜਿਤਾਓਗੇ। ਤੇ ਜਿਹੜੇ ਭਰਾ ਹਲੇ ਵੀ ਹਨੇਰੇ ਦੇ ਵਿੱਚ ਨੇ ਜਾਂ ਮਤਲਬ ਗੁੰਮਰਾਹ ਹੋ ਰਹੇ ਨੇ, ਇਹਨਾਂ ਦੀਆਂ ਚੋਰਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ, ਤੇ ਜਿਹੜੇ ਯੋਧੇ ਨੇ, ਜਿਹੜੇ ਪੰਜਾਬ ਨੂੰ ਸਹੀ ਤਰੀਕੇ ਨਾਲ, ਜਿਨ੍ਹਾਂ ਕੋਲ ਵੱਡੇ ਵਿਜ਼ਨ ਨੇ ਹਰ ਇੱਕ ਪੱਖ ਤੋਂ, ਧਾਰਮਿਕ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਪੱਖ ਤੋਂ ਬਹੁਤ ਵੱਡੀ ਸੋਚ ਜਿਹੜੀ ਉਹਨਾਂ ਦੀ, ਉਹਨਾਂ ਦਾ ਸਾਥ ਦਿਓ ਤੇ ਤਗੜੇ ਹੋ ਕੇ ਪੰਜਾਬ ਨੂੰ ਫਿਰ ਤੋਂ ਖੁਸ਼ਹਾਲੀ ਵੱਲ ਲੈ ਕੇ ਜਾਓ।